ਉਹ ਰੱਖ ਲੈ
ਨਹੀਂ ਵੇਚਣਾ
ਫੜਾ ਤੂੰ, ਰਹਿਣ ਦੇ ਪੈਸੇ।
ਯਾਰ,
ਬਈ, ਦੇਣਾ ਹੀ ਨਹੀਂ ਬਈ ਇਹਨੇ ਦਾ। ਆਪਾਂ ਕਿਉਂ ਯਾਰ, ਆਪਾਂ ਘਰੇ ਲੈ ਜਾਂਗੇ, ਬਾਹਲੀ ਗੱਲ ਹੈ ਤਾਂ ਇਹਨੇ ਤਾਂ ਦੇਣਾ ਹੀ ਨਹੀਂ। ਜਿਹੜੀ ਗੱਲ
हजार रुपए तो जामन करा के लेते नमक दूध के लेते हैं।
ਉਹ ਫੜਾ ਯਾਰ, ਫੜਾ, ਰਹਿਣ ਦੇ ਤੂੰ, ਰਹਿਣ ਦੇ, ਰਹਿਣ ਦੇ,
ਓਏ ਐ ਕਿਵੇਂ ਦੇ ਦੇ? ਆਪਦਾ ਦੇ ਦੇ ਜਿਹੜਾ ਦੇਣਾ।
ਫਿਰ ਤੇਰੀ ਮਰਜ਼ੀ ਆ।
ਤੇਰੀ ਮਰਜ਼ੀ ਆ।
ਓਏ ਐ ਕਿਵੇਂ ਦੇ ਦੇ?
ਨਹੀਂ ਨਹੀਂ ਨਹੀਂ, ਰਹਿਣ ਦੇ, ਰਹਿਣ ਦੇ, ਛੱਡ ਪਰਾਂ ਤੂੰ।
ਪੰਤਾਲੀ ਦੇ ਦੇ। ਉਹਦੇ ਤੋਂ ਲੈਣਾ ਬਈ ਯਾਰ, ਆਪਾਂ ਨਹੀਂ ਦੇਣਾ ਯਾਰ।
ਇਕਤਾਲੀ ਹਜ਼ਾਰ ਦਾ ਦੇ ਜਾਂ ਤੇਰੇ ਨਾਲ ਦਾ ਬੰਦਾ ਕਹਿੰਦਾ।
ਓ ਯਾਰ ਦੇਣਾ ਹੀ ਨਹੀਂ ਨਾ, ਉਹਦੇ ਤੋਂ ਲੈਣਾ ਯਾਰ, ਮੈਂ ਨਹੀਂ ਦੇਣਾ ਜਾਂ- ਨਾ ਮੈਂ ਦੇਣਾ ਹੀ ਨਹੀਂ, ਮੈਂ ਦੇਣਾ ਹੀ ਨਹੀਂ ਯਾਰ।
ਹਾਂ, ਜਦੋਂ ਉਹ ਕਹਿੰਦਾ, ਉਹ ਦੇਖੋ, ਪੁੱਛੋ ਉਹਨੂੰ ਬੁਲਾ। ਇੱਕ ਹਜ਼ਾਰ ਹੋਰ ਦੇ।
ਲਾਲ ਲਾਲ ਪਿਆ।
ਉਹ ਯਾਰ ਚਾਲੀ
ਬਈ ਇਹ ਬੱਕਰਾ ਪੰਤਾਲੀ ਤੋਂ ਮੈਂ ਕਹਿੰਦਾ ਸੌ ਵੀ
ਨਹੀਂ ਬਾਈ, ਉਹ ਬਾਈ ਨਹੀਂ ਯਾਰ,
ਕਿੰਨੇ ਨੇ?
ਘੱਟ ਨਹੀਂ ਲੈਂਦਾ।
ਚਾਲੀ ਬਾਬੇ ਬਾਬੇ ਨੂੰ ਤਾਂ ਹਜ਼ਾਰ ਰੁਪਇਆ ਹੋਰ ਦੇ।
ਪੰਤਾਲੀ ਹਜ਼ਾਰ ਦਾ ਲੈਣ ਦੇਣਾ ਬਈ ਮੈਂ ਸੌ ਬਈ ਮੈਂ ਕਹਿੰਦਾ ਮੈਂ ਸੌ ਰੁਪਈਆ ਨਹੀਂ ਘੱਟ ਲੈਂਦਾ।
ਉਹ ਨਹੀਂ ਕਾਹਨੂੰ ਤੂੰ ਯਾਰ, ਕਾਹਤੋਂ ਲਿਆ ਤੇ ਤੂੰ ਉਹ ਗੱਲਾਂ ਲੈ।
ਤੂੰ ਕੀ ਮੰਗਿਆ ਓਏ?
ਇਹਦਾ ਤਾਂ ਟੈਸਟੀਕਲ ਵੀ ਗੁਲਾਬੀ ਆ।
माल का माल मिलेगा।
ਮੈਨੂੰ ਇੱਕ ਗੱਲ, ਪਹਿਲੀ ਵਾਰ ਬੱਕਰਾ ਇਹ ਜਿਹਾ ਦੇਖਿਆ, ਕੰਨ ਤੋਂ ਗੁਲਾਬੀ ਹੈਗੇ ਹੈਗੇ ਆ, ਟੈਸਟੀਕਲ ਵੀ ਗੁਲਾਬੀ ਆ।
ਤਾਂ ਹੀ ਤਾਂ ਲੱਖ ਮੰਗਦਾ ਉਹ, ਲੱਖ ਮੰਗਦਾ ਉਹ।
ਹਾਂ, ਇਹ ਚੀਜ਼ ਹੈਗੀ ਆ ਨਾ, ਸਹੀ ਗੱਲ ਆ ਇਹਦੀ, ਇਹ ਗੱਲ ਸਹੀ ਆ।
ਹੈ ਕਿਹਨੂੰ ਰੰਗ ਰੁੰਗ ਮੈਨੂੰ ਲੱਗ ਲਿਆ
ਬੱਚੇ ਵੀ ਇਸ ਤਰ੍ਹਾਂ ਦੇ ਦਿੱਤੇ ਇਹ ਪੱਠਾਂ ਦੇਖੋਗੇ।
ਹੈ।
ਇਹਦਾ ਬੱਚਾ ਦਿਖਾ ਕਿਹੜਾ।
ਮੰਗਦਾ ਕੀ ਆ ਬਾਈ?
ਲੱਖ ਰੁਪਏ ਮੰਗਦਾ ਹੈ।
ਲੱਖ ਦਾ ਯਾਰ ਕੀ ਆ?
ਲੱਖ ਰੁਪਈਆ ਮੰਗੀ ਜਾਂਦਾ ਤੇ ਦੇ ਦਈਏ ਤੀਹ ਹਜ਼ਾਰ। ਕਿੰਨਾ ਹੋਰ?
यार अम्मी जी ऐसी बात करो नहीं, लाख में करता तो लाख ले ले, सही ਮੰਗ ਲਓ, ਲੈ ਲਓ।
ਇਹ ਲੱਖ ਦਾ, ਲੱਖ ਦਾ ਹੈ।
ले लिया, बच्चा अच्छा है, बढ़िया है।
ਬੱਚਾ ਦੇਖੋ ਜੀ।
ਬੱਚੇ ਹੀ ਦੱਸਦੇ ਆ, ਪੂਰੇ ਦੰਦ ਹੋਇਆ
नहीं नहीं, छह दांत है।
ਆ।
ਠੀਕ ਆ ਹੁਣ।
ਦੋਸਤੋ ਬੋਲੋ ਫਿਰ ਕਿੰਨੇ ਦਾ ਪਾਉਣਾ?
पालो पक्का मांगो,
ਉਹ ਪੱਕਾ ਹੀ ਪਾਉਂਗਾ ਮੈਂ, ਤੁਸੀਂ ਦੱਸੋ।
ਪੱਕਾ ਕਿੰਨਾ ਕਾ?
नब्बे दे दो।
ਓਹੋ,
ਵਾਹ, ਤੀਹ ਤੀਹ ਨੱਬੇ, ਤਿੰਨ ਢੇਰੀਆਂ ਦਾ ਫਰਕ ਵਾਲੇ।
बोलो तो बताओ तो हम तो तीस हजार का बकरा ही है।
ਤਿੰਨ ਢੇਰੀਆਂ।
आप दस दो।
ਦੱਸਾਂ ਇੱਕ ਪੈਂਤੀ ਹਜ਼ਾਰ ਦਾ ਪਾਉਣਾ?
हाँ, एक ही दाम बताइए। कोई बात
ਬੋਲ, ਤੇਰੀ ਮਰਜ਼ੀ ਆ। ਹੁਣ ਮੰਗਿਆ ਫੇਰ ਨਾ ਕਹੀ ਮੈਨੂੰ।
ਨਹੀਂ ਨਹੀਂ, ਉਹ ਤਾਂ
ਹਾਂ
ਪੈਂਤੀ ਦਾ ਖੜਾ,
आपको लेना हो ਸਹੀ ਪੈਸੇ ਮੰਗ ਲਓ ਯਾਰ।
ਉਹ ਸਹੀ ਮੈਂ ਸਹੀ ਪਾ।
चलो अस्सी को पाओ।
ਨਹੀਂ
ਹਾਂ, ਕਿਉਂ ਵੀ ਬਾਅਦ ਦੇ ਵਿੱਚ ਤੁਸੀਂ ਕਹੀ ਆਓ ਬਾਅਦ ਚ, ਹੁਣ ਤਾਂ ਪਾ ਰਹੇ ਆ ਜੋ ਸ- ਸੌਦਾ ਸੌਦਾ ਦਾ ਵਾ।
ओ तो कोई
ਜਾਣ ਦੇ, ਮੈਂ ਕਿਹਾ ਦੇਖੀ ਚੱਲੂ।
ਨਹੀਂ ਨਹੀਂ,
ਚੁੱਪ ਚੁੱਪ, ਬਸ ਪੈਂਤੀ ਦੇ ਬਹੁਤ ਆ।
ਪੈਂਤੀ ਦਾ ਚੱਲੂਗਾ। ਵਾਲ ਹੀ ਬਹੁਤ ਨੇ ਕਹਿਣਾ ਬਕ
ਮਾਲ ਕੁਆਲਿਟੀ
ਓਏ ਓਏ ਓਏ, ਹਾਈਟ ਹੈ ਨਹੀਂ ਬਾਈ, ਹਾਈਟ ਹੈ ਨਹੀਂ, ਹੋਰ ਨਹੀਂ।
ਉਹਦਾ। ਠੀਕ ਆ, ਸਕਿਨ ਬਹੁਤ ਹੈਗੀ, ਸਕਿਨ ਦਾ ਰੰਗ ਕਲਰ ਬਹੁਤ ਹੈਗਾ।
ਉਹ ਬਿਆਲੀ ਨਾ ਹੈਗਾ ਵਾ।
ਰੁਪਈਆ ਲੱਖ ਮੰਗੀ ਇਹਨਾਂ ਨੂੰ, ਤੋਰ ਤੋਰ ਕੇ ਤਰਾਹ ਕੱਢ ਰੱਖਿਆ ਇਹਦਾ।
ਅੱਜ ਤਾਂ ਸੁਣੋ, ਐਂਚੀ ਟੇਪ ਹੈਗਾ ਲਿਆ ਕੇ ਤਾਂ।
ਇਹਨੂੰ ਬਿਠਾ ਲਾ ਕਿਤੇ, ਇੰਨੇ ਰੁਪਈਏ ਮੰਗਦਾ।
ਹੈਲੋ, ਐਂਚੀ ਟੇਪ ਹੈਗਾ? ਐਂਚੀ ਟੇਪ ਉਹ ਲਿਆ ਕੇ, ਐਂਚੀ ਟੇਪ ਹੈਗਾ?
ਗੱਡੀ 'ਚ ਪਿਆ ਉੱਤੇ।
ਇਹਨੂੰ ਬਿਆਲੀ ਇੰਚ ਪੂਰਾ ਕਰਕੇ ਦਿਖਾ ਇਹਨੂੰ ਕਹਿ।
ਚਾਲੀ ਕਿੱਥੇ ਆ ਇਹ?
ਚੱਲ ਬਿਆਲੀ ਇੰਚ ਪੂਰਾ ਕਰ।
ਸੈਂਤੀ ਅਠੱਤੀ ਹੋਊਗਾ, ਸੈਂਤੀ ਅਠੱਤੀ, ਅਠੱਤੀ ਅੰਡਾ।
ਬਿਆਲੀ ਇੰਚ ਨਹੀਂਗਾ। ਕਿੰਨਾ ਕਹਿੰਦਾ? ਹਾਂ, ਉਨਤਾਲੀ, ਅਠੱਤੀ, ਅਠੱਤੀ ਉਨਤਾਲੀ ਹੋਊਗਾ।
ਇਹ ਕਹਿੰਦਾ ਯਾਰ ਗੱਲ ਸੁਣ ਲਾ, ਇਹ ਕਹਿੰਦਾ ਵੀ ਬਿਆਲੀ ਇੰਚ ਪੂਰਾ ਕਰਕੇ ਦੂੰਗਾ। ਚੱਲ ਕਰ ਪੂਰਾ।
ਉਹ ਪਾਉਣਾ ਦੇਖ ਲੈ, ਬਸ ਤੇਰੀ ਮਰਜ਼ੀ ਹੈ, ਤਾਂ ਪਾਉਣਾ ਤਾਂ ਪਾ।
ਫਿਰ ਮੂੰਹ ਮੰਗੇ ਪਏ ਦੇ ਦਾਂਗੇ।
ਬੱਕਰਾ ਫਿਰ ਫ੍ਰੀ ਵੀ ਲਊਂਗਾ ਜੇ ਨਾ ਹੋਇਆ।
ਹਾਂ, ਉਹ ਤਾਂ ਗੱਲ ਹੈਗੀ ਆ।
पूछना भाई, पूछना भाई, मैं
ਪੁੱਛ ਇਹਨੂੰ ਸਾਈਡ ਤੇ ਲਿਆ ਕੇ।
ਕਿਉਂ ਤਰਾਹ ਕੱਢਿਆ ਇਹਦਾ?
ਹਾਂ, ਕਾਹਨੂੰ ਹੁੜਕ
ਦੇ ਦੋ।
ਬੱਕਰਾ ਫਾਦਾ ਯਾਰ ਉਹਨੂੰ, ਫਾਦਾ ਯਾਰ ਉਹਨੂੰ।
ਹੁੜਕ ਦੂੜਾ ਆਪੇ ਖੜੇ ਰਹਿਣੇ।
ਵਾਲ ਬਹੁਤ ਨੇ ਬਈ, ਬਾਕੀ ਦਾ ਪਤਾ ਨਹੀਂ ਹੈਗਾ ਮਾਸ ਦਾ ਤਾਂ ਨਾ।
ਹੋਰ
ਉਹ ਦੇ ਦੇ, ਉਹ ਦੇ ਦੇ।
ਹੂੰ ਤੇਰੀ
ਸਹੀ ਮਾਲ ਮੁੱਲ ਮਾਲ ਲਾ ਲੈ, ਰੱਸੀ ਰੱਸੀ ਫੜ, ਰੱਸੀ ਤੇ ਤੂੰ ਆਰਾਮ ਨਾਲ ਦੇ ਦਿੰਦਾ ਹੁੰਦਾ ਸਾਡੇ ਤਾਂ ਤੂੰ ਫਰੀ
चलो बताओ बकरा देख, बकरा देख तू, बकरा देख तो आप
ਅੱਛਾ, ਦੰਦ ਵੀ ਦੇਖ ਲੈ ਭਰਾਵਾ, ਛੇ ਦੰਦ ਕਹੀ ਜਾਂਦੇ ਆ।
ਤੂੰ ਫ੍ਰੀ ਲੈ ਆਂਦਾ ਹੋਵੇਂਗਾ ਇਹਨਾਂ ਤੋਂ।
ਓਏ ਲਿਆਕਤ,
ਇਹ ਫ੍ਰੀ ਲੈ ਆਂਦਾ ਤੁਹਾਡੇ ਤੋਂ?
ਉਹ ਇਹ ਖੱਸੀ ਲੈ ਕੇ ਆਂਦੇ ਆਪਾਂ ਤਾਂ।
ਖੱਸੀ ਲੈ ਕੇ ਜਾਂਦਾ, ਇਹਨੂੰ ਪਤਾ ਹੀ ਆ।
ਅੱਛਾ, ਫੇਰ ਆ ਆ ਨਹੀਂ ਸੌਦਾ ਹੋਣ ਦਿੰਦਾ ਬਈ ਤੇਰਾ।
ਉਹ ਗੱਲ ਸੁਣ ਤੂੰ ਆ ਕੀ, ਇਹ ਕੀ ਗੱਲ ਆ?
ਇਹ ਸੌਦਾ ਨਹੀਂ ਹੋਣ ਦੇ ਰਿਹਾ ਤੇਰਾ।
ਅੱਛਾ, ਇਹਨੂੰ ਦੰਦ ਪੱਟੀ।
ਇਹ
ਹਲੋ ਜੀ,
ਆ ਦੇ ਦੰਦ ਪੱਟ, ਦੰਦ ਪੱਟ ਓਏ।
ਫ੍ਰੀ ਲਿਆਂਦਾ ਇਹਨਾਂ ਤੋਂ।
ਪਰ ਐਂ ਲੈ ਬੰਦੇ ਨੂੰ ਬੜਾ ਬੱਕਰਾ ਹਨਾ।
ਤੂੰ ਕਹਿੰਦਾ ਛੇ ਦੰਦ ਆ, ਪੂਰੇ ਦੰਦ ਆ।
छह छह
ਖਾਨ ਇੱਧਰ ਹੋ ਜਾ, ਖਾਨ ਇੱਧਰ ਹੋਈ,
ਚੱਲ ਗਿਣ ਲੈ, ਗਿਣ ਲੈ, ਗਿਣ ਗਿਣ ਦੰਦ, ਗਿਣ ਦੰਦ।
ਦੰਦ ਗਿਣ ਖੋਲ ਦੰਦ।
ਗਿਣਤੀ ਨਹੀਂ ਆਂਦੀ ਹੋਊਗੀ ਇਹ ਤਾਂ ਫਿਰ ਇਹਨਾਂ ਨੂੰ।
ਖਾਨ ਇੱਧਰ ਨੂੰ ਹੋ ਜਾ।
छह यार,
ਛੇ ਅੱਠ ਨੇ ਕੱਢਦਾ ਯਾਰ।
छह ही है।
ਛੇ ਦੰਦ ਆ,
ਯਾਰ ਤੂੰ ਬੰਦਾ ਹੈਰਾਨੀ ਵਾਲਾ ਦੇਖ ਉਧਰ, ਇਹਨਾਂ ਨਾਲ ਰਲਿਆ ਆ ਚੋ- ਚੋਰਾਂ ਨਾਲ ਕੁੱਤੀ ਹੋਈ ਆ।
ਅੱਠ ਅੱਠ ਹੈ,
ਚੋਰਾਂ ਨਾਲ ਕੱਸੀ
ਅੱਠ ਅੱਠ
ਅੱਠ ਹੋ ਚੁੱਕਿਆ ਹੈਗਾ।
ਇੱਕ ਦੋ ਤਿੰਨ ਚਾਰ
ਅੱਠ ਅੱਠ ਅੱਠ
ਅੱਠ ਦੰਦ ਆ,
ਪੰਜ ਛੇ ਸੱਤ ਅੱਠ।
ਬਈ ਯਾਰ ਅਸੀਂ ਕੱਪੜੇ ਹੀ ਘੱਟ ਆ ਯਾਰ।
ਅੱਠ ਹੈ।
ਅੱਠ।
ਪੜੇ ਘਾਟਾ।
ਯਾਰ ਛੇ
ਅੱਠ ਦੰਦ ਕਿਵੇਂ ਹੋ ਗਏ?
यही है।
ਇਹਦਾ ਬੁੱਢਾ ਹੋ ਗਿਆ, ਯਕੀਨ ਮੰਨੇ।
ਉਹ ਦੇ ਦੇ ਓਏ।
ਪੱਕੇ ਮੰਗ ਯਾਰ, ਲੈ ਲੈ
यार चिट्टे चिट्टे
ਜੇ
ਯਾਰ।
बाल आके दुनिया
ਪੱਕੇ ਕੀ ਮੰਗਣਾ ਮੈਂ?
ਪੈਂਤੀ ਹਜ਼ਾਰ, ਗੱਲ ਸੁਣ ਲਾ, ਪੈਂਤੀ ਦਾ ਪਾਉਣਾ ਪਾ ਦੇ।
ਓਏ ਯਾਰ ਕੋਈ ਗੱਲ ਨਹੀਂ, ਨਹੀਂ ਦੇ
ਬੋਲ ਬੋਲ।
ये बात सुनो, चिट्टे बाल आके तो बुढ़ा हो जाऊंगा मैं।
ਯਾਰ।
ਨਹੀਂ ਨਹੀਂ ਨਹੀਂ,
ਬੁੱਢਾ ਹੀ ਆ, ਹੋਰ ਕਿਹੜਾ ਮੈਂ ਜਵਾਨ ਆ।
साठ दे दे, कैसी बातें करते।
ਅੱਠ ਦੰਦ ਬੁੱਢਾ ਹੋ ਗਿਆ।
ਉਹ ਲੈਣਾ ਓਏ, ਉਹ ਰਸ ਲੈਣਾ।
ਓਏ ਹੁਣ ਦੰਦ ਘਸ ਜਾਣੇ ਆ। ਨਾ ਨਾ, ਪੈਂਤੀ ਦਾ, ਪੈਂਤੀ ਦਾ।
ਵੇਚਣਾ ਕਰ
ਗੱਲ ਸੁਣ, ਪੈਂਤੀ ਦਾ ਪਾਉਣਾ, ਬੁੱਢਾ
ਚਾਲੀ ਹਜ਼ਾਰ
ਨਹੀਂ, ਉਹਨਾਂ ਨੇ ਖੜਨੀ ਨਹੀਂ।
ਹੋ ਗਿਆ, ਦੰਦ ਘਸ ਜਾਣੇ ਦੇ।
ਖੜਨਗੇ।
ਹਾਂ,
ਦੇਖ
ਮਾੜਾ ਮੋਟਾ ਆਰਾਮ ਰਾਂ
ਨਹੀਂ, ਉਹ ਘਸ ਜਾਣੇ ਦੰਦ, ਹੋਰ ਨਹੀਂਗਾ।
ਓਏ, ਜਾਊਗਾ ਓਏ, ਜਾਊਗਾ।
ਨਹੀਂ ਯਾਰ, ਉਹ ਤੁਰਦਾ ਵੀ ਸਾਲਾ ਦੇ ਲੱਖ ਮੈਂ ਜਿਹਾ ਹੋਈ।
ਵਾੜ ਯਾਰ।
ऐसा नहीं है, राजा बकरा है।
ਹਾਂ, ਉਹ ਰਾਜਾ ਹੈ, ਰਾਜਾ, ਰਾਜੇ ਨੂੰ ਕੋਈ ਨਾ ਰੱਖ, ਰਾਜੇ ਨੂੰ ਆਦੇ
ਬੜਾ ਕੁੱਤਾ ਹੁੰਦਾ।
ਨਹੀਂ ਠੀਕ ਹੈ ਇਹਦੀ ਗੱਲ।
ਆਦੇ ਕੋਲ ਰੱਖ ਰਾਜੇ ਨੂੰ।
ਤੁਰ
क्या सोच रहे मियाँ जी कह रहे
ਤੁਰਦਾ ਕਾਹਤੋਂ ਘੱਟ ਹੈ? ਇਹ ਘੱਟ ਤੁਰਦਾ, ਬੁੱਢਾ ਹੋ ਗਿਆ ਨਾ।
ਪਤਾ ਕਿਵੇਂ ਆ? ਆ
ਟੱਪਦਾ ਕਿਵੇਂ ਯਾਰ?
ਉਰੇ ਉਰੇ
ਮੈਂ ਨਹੀਂ
ਫੜ ਕੇ ਹੱਥ ਕਰ,
ਓਏ ਉਰੇ
ਉਹ ਨਾਨਾ ਬੜੇ ਕਰ,
ਦੇਣਾ ਯਾਰ, ਮੈਂ ਬਈ ਨਹੀਂ ਦੇਣਾ ਹੀ ਨਹੀਂ
ਉਰੇ ਤਾਂ
ਨਾਨਾ ਬੜੇ
ਆਪਾਂ
ਆ ਮੇਰੀ ਜਾਨ
ਕਰ,
ਉਹ
ਆ ਜਾ।
ਨਾਨਾ ਬੜੇ ਕਰ।
ਮੈਂ ਦੇਣਾ ਹੀ ਨਹੀਂ ਯਾਰ।
आप पूछ रहा है यार, नखरे कर रहा है, बेच रहा है तो
ਉਹ ਨਹੀਂ ਦੇਣੇ, ਨਖਰੇ ਘੱਟ ਮੈਂ ਵੇਚਣਾ ਹੀ ਨਹੀਂ ਇੰਨੇ ਦਾ ਬਈ।
ਆ ਆ ਫੜ ਹੱਥ, ਹੱਥ ਕਰ।
ਸੱਠ ਹਜ਼ਾਰ ਦਾ ਦੇਣਾ ਜਿਹੜੀ ਗੱਲ ਆ।
ਲੈ ਤੂੰ ਤਾਂ ਬਾਹਲਾ ਹੀ ਚੀੜਾ
ਤੁਸੀਂ ਤੀਹ ਪੈਂਤੀ ਦਾ
ਲੈ ਲੈ
ਹੁਣਾ ਬਾਈ। ਖੁਸ਼ ਹੋ ਕੇ ਨਹੀਂ, ਪੈਸੇ ਤੈਨੂੰ ਵਫਾ ਕਰਨਗੇ।
ਬੱਕਰਾ ਭਾਲਦੇ, ਮੈਂ ਨਹੀਂ ਦੇਣਾ ਬਈ। ਬਈ ਕੋਈ ਗੱਲ ਨਹੀਂ,
ਹਾਂ
ਆ ਆ ਗਿਣਤਾ ਸੀ,
ਗੇਲੇ ਮੈਂ ਗੇਲੇ।
ਹਾਂ, ਤੂੰ ਤੂੰ ਨੱਬੇ ਦਾ ਵੀ ਦੇਂਗਾ, ਰੋ ਕੇ ਦੇਂਗਾ ਨਾ, ਪੈਸਾ ਨਹੀਂ ਵਫਾ
ਗਿਣਤਾ ਲੈ
ਉਹ ਬਈ ਯਾਰ ਕੋਈ ਗੱਲ ਨਹੀਂ, ਘਰੇ
ਦੇਣਾ।
ਓਏ।
ਹਾਂ, ਰੋ ਨਾ, ਰੋ ਨਾ,
ਲੈ ਜਾਂਗੇ ਅਸੀਂ, ਨਹੀਂ ਵਿਕੂਗਾ ਤਾਂ।
ਤੂੰ ਸਮਝਦਾ ਨਹੀਂ ਗੱਲ ਮੈਂ ਕੀ ਨਾ?
ਆ
ਰੋ ਨਾ।
तो तू पैसे पे पे आया
ਦੋ
ਕੱਸੀ ਵੇਣੇ ਦਾ ਪੈ ਜਾਨ।
बकरा बकरा नहीं कहना।
ਇਹਦੇ ਮੂੰਹ ਕਿ ਨਹੀਂ ਗੱਲ ਜੀ, ਕਾਹਤੋਂ ਕਰੀ ਜਾਂਦਾਗਾ?
ਚਾਰ ਪੰਜ ਛੇ ਸੱਤ ਅੱਠ ਨੌ
ਪਤਾ ਨਹੀਂ ਕੀ ਗੱਲ ਉਹਨਾਂ ਦੀ ਕਰੀ ਜਾਂਦਾ, ਜਾਣਦੇ ਤੈਨੂੰ।
ਪੱਖਾ ਕਿਹੜੇ ਨੇ ਲਾ ਰੱਖਿਆ ਉਹਨੇ?
ਲੈ ਫੜ।
ਕਿੰਨੇ ਆ
ਕਿੰਨਾ ਹੋ ਗਿਆ?
ਗਿਣਿਆ ਨਹੀਂ ਕਹਤਾ।
ਬਈ? ਮੇਰੀ ਗੱਲ ਸੁਣ ਲੈ, ਆਪਾਂ ਚਾਲੀ ਹਜ਼ਾਰ ਦਾ ਵੇਚਣਾ ਨਹੀਂ ਆ ਬਈ।
ਓਏ ਹੁਣ ਮੈਂ ਉਹਦੀ ਪੁੱਛਿਆ ਨਹੀਂ ਮੈਨੂੰ ਇਹਨੂੰ।
ਜਿਹਨੂੰ ਕਿਹਾ ਉਹਦੇ ਤੋਂ ਲੈ ਲੈ ਬੱਕਰਾ, ਆਪਾਂ ਦੇਣਾ ਜਿਹੜੀ
ਉਹ
ਲੈ ਦਸ ਹਜ਼ਾਰ
ਗੱਲ ਆ।
ਕਿੰਨੇ ਕੀ ਕਹੀ ਨਾ, ਕਿੰਨੇ
ਚਾਚਾ ਹੁਣ।
ਆਪਾਂ ਇਹਨੇ ਨਹੀਂ ਦੇਣਾ ਬਈ ਯਾਰ,
ਪੈਸੇ ਕਰਦੇ, ਕਿੰਨੇ ਪੈਸੇ ਕਰਦੇ?
ਚਾਲੀ
ਆਪਾਂ ਇਹਨੇ
ਉਹ
ਹਜ਼ਾਰ ਰੁਪਏ।
ਉਹ ਨਹੀਂ ਦੇਣਾ।
ਜਾ ਯਾਰ, ਫੜਾ ਤੂੰ, ਫੜਾ ਤੂੰ ਤੇ ਪੈਸੇ, ਉਹ
ਬਸ ਠੀਕ ਆ ਓਏ, ਰੱਖ
ਉਹ ਨਹੀਂ ਨਹੀਂ ਮੈਂ
ਫੜਾ ਪੈਸੇ,
ਉਹ ਰੱਖ ਲੈ, ਉਹ ਰੱਖ ਲੈ
ਉਹ ਨਹੀਂ ਵੇਚਣਾ
ਫੜਾ ਤੂੰ, ਰਹਿਣ ਦੇ ਪੈਸੇ।
ਯਾਰ।
ਬਈ, ਦੇਣਾ ਹੀ ਨਹੀਂ ਬਈ ਇਹਨੇ ਦਾ। ਆਪਾਂ ਕਿਉਂ ਯਾਰ, ਆਪਾਂ ਘਰੇ ਲੈ ਜਾਂਗੇ, ਬਾਹਲੀ ਗੱਲ ਆ ਤਾਂ ਇਹਨੇ ਤਾਂ ਦੇਣਾ ਹੀ ਨਹੀਂ ਜਿਹੜੀ ਗੱਲ।
हजार रुपए तो जामन करा के लेते, नमक दूध के लेते हैं।
ਕਿਹਨੇ ਕਿਹਾ ਚਾਲੀ ਹਜ਼ਾਰ ਦਾ ਬੱਕਰਾ ਦੇ ਦਾਂਗੇ? ਕਿਹਨੇ ਕਿਹਾ?
ਉਰੇ ਆ, ਉਰੇ ਆ, ਉਰੇ ਆ।
ਜਿਹਦੇ ਨੇ ਕਿਹਾ ਉਹਦੇ ਤੋਂ ਲੈ ਲੈ ਬਈ।
ਉਧਰ ਕਾਹਤੋਂ ਭੱਜੀ ਜਾਂਦਾ?
ਬਈ ਯਾਰ ਪਤਾ ਕੀ ਆ, ਕਸਮੀ ਗੱਲ ਆ, ਝੂਠ ਨਹੀਂ ਬੋਲਦਾ।
ਹਾਂ
ਸੱਠ ਪੈਂਹਠ ਹਜ਼ਾਰ ਰੁਪਏ ਘਰੇ ਲੱਗ ਗਿਆ ਜੀ ਬੱਕਰੇ ਦਾ।
ਓਏ ਬਸ ਬਸ, ਸੱਠ ਪੈਂਹਠ ਤੇ ਕਿੰਨਾ ਹੋ ਗਿਆ?
ਕਦੋਂ ਲੱਗਿਆ ਜੀ? ਕਦੋਂ ਕਦੋਂ?
ਇੱਕ ਲੱਖ ਪੱਚੀ ਹੁੰਦਾ।
ਅੱਜ ਤੋਂ ਦੋ ਢਾਈ ਮਹੀਨੇ ਪਹਿਲਾਂ।
ਢਾਈ ਮਹੀਨੇ ਪਹਿਲਾਂ ਦੀ ਗੱਲਾਂ ਕਰੀ
ਇੱਕ ਲੱਖ
ਹਾਂ, ਈਦ ਤੇ ਲੱਗ ਗਏ ਸੀ ਪੈਸੇ ਇਹਦੇ।
ਜਾਂਦਾ।
ਇਹ ਤੇ ਲੱਗ ਜਾਣਗੇ, ਹੁਣ ਤਾਂ ਨਹੀਂ ਲੱਗਦੇ।
ਹਾਂ, ਆ ਰਿਜਕ ਤੇ ਹੱਥ ਆ, ਝੂਠ ਨਹੀਂ ਬੋਲਦਾ ਮੈਂ।
ਹਾਂ, ਓਏ
ਉਹ ਫਿਰ ਹੁਣ ਠੀਕ ਆ,
ਹਾਂ, ਸਾਰਾ ਹੀ ਵਿੰਗਾ ਉਹ
ਉਹ ਲੱਤਾਂ ਵਿੰਗੀਆਂ ਉਹ ਤੇਰੀ ਨੂੰ।
ਉਹ ਠੀਕ ਆ, ਉਹ ਦੇ ਦੇ, ਉਹ ਦੇ ਦੇ
ਜਿਹੜਾ ਕੁਛ ਆ ਤੇਰੇ ਸਾਹਮਣੇ ਬਾਈ। ਪੈਂਹਠ ਹਜ਼ਾਰ ਰੁਪਇਆ ਲੱਗ ਗਿਆ ਦੋ ਮਹੀਨੇ ਪਹਿਲਾਂ ਈਦ ਤੇ, ਆਪਾਂ ਚਿੱਤਾ ਦਿੱਤਾ ਹੀ ਨਹੀਂ।
ਉਹ ਫੜਾ ਯਾਰ, ਫੜਾ, ਰਹਿਣ ਦੇ ਤੂੰ, ਰਹਿਣ ਦੇ, ਰਹਿਣ ਦੇ,
ਓਏ ਐ ਕਿਵੇਂ ਦੇ ਦੇ? ਆਪਦਾ ਦੇ ਦੇ ਜਿਹੜਾ ਦੇਣਾ।
ਫਿਰ ਤੇਰੀ ਮਰਜ਼ੀ ਆ।
ਤੇਰੀ ਮਰਜ਼ੀ ਆ।
ਕਮਾਲ ਕਰੀ ਓਏ, ਐ ਕਿਵੇਂ ਦੇ ਦੇ?
ਨਹੀਂ ਨਹੀਂ ਨਹੀਂ, ਰਹਿਣ ਦੇ, ਰਹਿਣ ਦੇ, ਛੱਡ ਪਰਾਂ ਤੂੰ,
ਪੰਤਾਲੀ ਦੇ ਦੇ।
ਉਰਾ ਇੱਕ ਮਿੰਟ ਯਾਰ, ਉਰੇ ਆ।
ਛੱਡ ਦੇ ਫਿਰਦੇ ਅਸੀਂ।
ਨਹੀਂ ਦੇਣਾ ਹੀ ਨਹੀਂ ਬਾਈ ਯਾਰ।
ਪੈਸਿਆਂ ਨਾਲ ਵੀ ਨਹੀਂ ਦੇਣਾ,
ਕਿਹਨੇ ਲਾਇਆ?
ਪੈਸੇ ਨਾਲ ਦੇਵਾਂਗੇ,
ਉਹ ਨਹੀਂ ਨਹੀਂ ਨਹੀਂ,
ਪੈਸਿਆਂ ਨਾਲ ਦਊਂਗਾ।
ਮਾਲ ਮੁੱਲ ਲਾ।
ਨਹੀਂ ਨਹੀਂ, ਮੈਂ ਕਹਿੰਦਾ ਭਾਈ ਤੁਸੀਂ ਜੈਸੇ ਮੇਰੇ ਤੇ ਬੱਕਰੀ ਲੈਣੀ ਚਲੇ ਕੌਣ?
ਉਹ ਕਹਿੰਦਾ ਚਾਲੀ ਦੇ ਦੇ, ਚਾਲੀ ਦਵਾਤਾ।
ਕੌਣ ਕਹਿੰਦਾ ਉਹਦੇ ਤੋਂ
ਉਹ ਦੇ ਖੜਾ
ਆਹੋ
ਲੈਣਾ ਫਿਰ?
ਕੀ ਕਿੰਨ ਤੁਹਾਡੇ ਵਿੱਚ ਵਿਚਾਲਿਆਂ ਦੀ ਪੁੱਛਿਆ ਨਹੀਂ ਕੋਈ ਬਾਈ?
ਚਾਲੀ ਹਜ਼ਾਰ ਰੁਪਏ ਲੱਗ ਨਾ ਯਾਰ, ਉਹ ਭੈਣ ਚੋਦ ਮੰਨਦੇ ਹੀ ਨਹੀਂ, ਹੁਣ ਕੀ ਕਰੀਏ।
ਉਹਦੇ ਤੋਂ ਲੈਣਾ ਬਾਈ ਯਾਰ, ਆਪਾਂ ਨਹੀਂ ਦੇਣਾ ਯਾਰ। ਓ ਯਾਰ ਦੇਣਾ ਹੀ ਨਹੀਂ ਨਾ, ਉਹਦੇ ਤੋਂ ਲੈਣਾ ਯਾਰ, ਮੈਂ ਨਹੀਂ ਦੇਣਾ।
ਇਕਤਾਲੀ ਹਜ਼ਾਰ ਦਾ ਦੇ ਜਾਂ ਤੇਰੇ ਨਾਲ ਦਾ ਬੰਦਾ ਕਹਿੰਦਾ। ਹਾਂ, ਜਦੋਂ ਉਹ ਕਹਿੰਦਾ, ਉਹ ਦੇਖੋ ਪੁੱਛੋ ਉਹਨੂੰ ਬੁਲਾ।
ਜਾਂ ਨਾ, ਮੈਂ ਦੇਣਾ ਹੀ ਨਹੀਂ, ਮੈਂ ਦੇਣਾ ਹੀ ਨਹੀਂ ਯਾਰ।
ਨਹੀਂ, ਤੇਰੇ ਨਾਲ ਦਾ ਬੰਦਾ ਕਿਉਂ ਕਹੀ ਜਾਂਦਾ?
ਬਾਈ ਯਾਰ ਓਏ ਜਦੋਂ ਚੀਜ਼ ਮੇਰੀ ਆ ਯਾਰ,
ਹੈਂ, ਕੌਣ ਕੁੱਟਣਗੇ?
ਅੱਛਾ, ਹੈ
ਐ ਕਿਵੇਂ ਕੁੱਟਣਗੇ?
ਕਮਾਲ ਕਰ ਰਿਹਾ ਯਾਰ।
ਕੁੱਟੇਗਾ ਤੂੰ ਮੈਨੂੰ?
ਓ ਯਾਰ ਕੁੱਟਾਂ ਵਾਲੀ ਗੱਲ ਨਹੀਂ ਯਾਰ,
ਉਹ ਕਹਿੰਦਾ ਮੈਂ ਕੁੱਟੂਗਾ।
ਹੂੰ
ਬੱਕਰਾ ਮੇਰਾ ਸੌਦਾ, ਉਹ ਗੱਲ ਗੱਲ ਕਰੀ ਜਾਂਦਾ ਕਾਹਤੋਂ
ਬੰਦੇ ਤੇਰੇ ਨਾਲ ਦੇ ਹੀ ਨੇ ਉਹ।
ਹੂੰ
ਨਾਲ ਦੇ ਆ ਤਾਂ ਪੁੱਛ ਤਾਂ ਲਵੇ ਬਾਈ ਚੀਜ਼ ਤੇਰੀ ਕਿੰਨੇ ਦੀ ਆ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਉਹਨੇ ਕਿਹਾ ਇਕਤਾਲੀ ਲੱਗਿਆ, ਹੁਣ ਇਕਤਾਲੀ ਲੈ।
ਇਹਦੇ ਸੁਣ, ਉਹ ਤੇਰੇ ਕੇਸ ਹੋ ਜਾਊਗਾ, ਬੰਦੇ ਤੇਰੇ ਨਾਲ ਦੇ ਦੇਈ ਜਾਂਦੇ, ਤੂੰ ਦਿੰਦਾ ਨਹੀਂ।
ਓ ਯਾਰ ਉਹ ਚੀਜ਼ ਬਾਈ ਮੇਰੇ ਘਰ ਦਾ ਬੱਕਰਾ, ਝੂਠ ਨਹੀਂ ਬੋਲਦਾ।
ਚੱਲ ਦੇ ਓਏ, ਉਹ ਚੱਲ ਫਿਰ ਦੇ ਦੇ ਹੁਣ।
ਨਹੀਂ ਯਾਰ,
ਨਾ ਕਿਹਦੇ ਕਿਹਦਾ ਬੱਕਰਾ? ਘਰ ਵਾਲੀ ਦਾ ਬੱਕਰਾ ਹੈ?
ਮੇਰੇ
ਉਰੇ ਉਰੇ ਖੜਾ।
ਅੱਛਾ ਘਰ ਦਾ, ਮੈਂ ਤਾਂ ਕਹਿੰਦਾ ਘਰ ਵਾਲੀ ਦਾ।
ਘਰ ਪਾਲਿਆ ਹੋਇਆ ਬੱਕਰਾ।
ਉਹ ਦੇ ਉਹ ਇਕਤਾਲੀ ਹਜ਼ਾਰ।
ਹਾਂ, ਨਹੀਂ ਦੇਣਾ ਬਾਈ ਯਾਰ, ਕਸਮੀ ਗੱਲ ਆ।
ਇੱਕ ਦਾ ਭੈਣ ਚੋ ਹਰ ਗੱਲ ਤੇ ਕਸਮੀ ਗੱਲ ਆ, ਕਸਮੀ ਗੱਲ
ਇਹਦੇ ਸੁਣ,
ਓ ਯਾਰ
ਆ।
ਹੈਲੋ ਹੈਲੋ, ਜੇ ਘਰ ਵਾਲੀ ਦਾ ਨਾ, ਘਰ ਵਾਲੀ ਨੂੰ ਫੋਨ ਲੈ ਲਾ।
ਪੈਂਹਠ ਹਜ਼ਾਰ ਦਾ ਬੱਕਰਾ ਘਰੇ ਲੱਗੇ ਪੈਸੇ ਦਿੱਤਾ ਨਹੀਂ ਈਦ ਈਦ ਤੇ, ਤੈਨੂੰ ਵੀ ਪਤਾ ਇਸ ਗੱਲ ਦਾ।
ਉਹ ਪਹਿਲਾਂ ਸੱਠ ਕਹੀ ਜਾਂਦਾ ਸੀ ਬਈ ਯਾਰ।
ਹੁਣ ਸੱਠ ਮੰਗਦਾਗਾ ਤੂੰ,
ਉਹ ਮੈਂ ਤਾਂ ਕਿਹਾ ਸੱਠ ਦਾ ਲੈ ਜਾਓ, ਮੈਂ ਇਹ ਕਿਹਾ, ਉਹ ਐ ਥੋੜੀ ਕਿਹਾ ਬਿਆਲੀ ਤਰਤਾਲੀ ਦਾ ਲੈ ਜਾਓ, ਐ ਕਿਹਾ ਘਰੇ ਸੱਠ ਹਜ਼ਾਰ ਰੁਪਏ ਲੱਗ ਗਿਆ।
ਲੈ ਲੈ ਜਾਓ,
ਚੱਲ ਰਹਿਣ ਦੇ ਬਾਈ, ਈਦ ਲੰਘ ਗਈ ਆ, ਰਹਿਣ ਦੇ, ਸਾਡੇ ਨਾਲ ਲਿਆ
ਦੇ ਦੇ, ਵਧੀਆ ਰਹੇਗਾ।
ਮਾਲ ਮੁੱਲ ਵਿਕੂਗਾ ਬਾਈ, ਦੇ ਦਾਂਗੇ, ਵੇਚਣ ਨੂੰ ਲੈ
ਹੁਣ ਮਾਲ ਮੁੱਲੀ ਵਿਕਦਾ, ਹੁਣ ਈਦ ਇੱਕ ਸਾਲ ਨੂੰ ਆਉਣੀ ਆ ਮੁੜ ਕੇ,
ਆਊਗੀ ਬਾਈ।
ਨਾ, ਈਦ ਲੰਘ ਗਈ ਆ, ਹੁਣ ਇਹਨੂੰ ਕੁਰਬਾਨੀ ਕਰਨਾ, ਇੱਕ
ਪਤਾ ਨਹੀਂ ਮਰਨਾ ਪਤਾ ਨਹੀਂ ਜਿਉਣਾ।
ਨਹੀਂ ਨਹੀਂ
ਸਾਲ ਪਾਲਾਂਗੇ ਅਸੀਂ।
ਉਹ ਦੇ ਇਹਨੂੰ ਇਕਤਾਲੀ ਹਜ਼ਾਰ ਦਾ ਬੱਕਰਾ।
ਨਹੀਂ ਦੇਣਾ ਬਾਈ, ਕਿਆ ਵਾਲੀ ਗੱਲ
ਉਹ ਇਕਤਾਲੀ ਬਹੁਤ ਹੁੰਦਾ।
ਹਾਂ, ਮੌਕੇ ਮੌਕਾ ਹੁੰਦਾ ਬਾਈ।
ਉਹ ਨਹੀਂ ਦੇਣਾ ਭਾਈ ਯਾਰ।
ਹਾਂ, ਮੌਕੇ ਬਾਈ, ਮੌਕੇ ਦੇ ਹਿਸਾਬ ਨਾਲ ਚੀਜ਼ ਵਿਕਦੀ ਹੁੰਦੀ ਆ।
ਲਿਜਾਣਾ ਬੱਕਰਾ ਇੱਕੋ ਹੀ ਗੱਲ ਆ, ਆਪਾਂ ਇੱਕ ਰੁਪਈਆ ਨਹੀਂ ਘੱਟ ਲੈਣਾ ਬਸ।
ਹਾਂ,
ਬੰਦੇ ਨੇ ਪੰਤਾਲੀ ਕਿਹਾ ਤਾਂ ਪੰਤਾਲੀ ਤੋਂ ਰੁਪਈਆ ਨਹੀਂ ਘੱਟ ਦੇਣਾ।
ਲੈ
ਹਾਂ ਨਾ ਬਸ।
ਨਹੀਂ ਨਹੀਂ, ਆਪਾਂ ਚਾਲੀ ਤੋਂ ਵੱਧ ਨਹੀਂ ਬਾਈ ਹੈਗਾ,
ਹਾਂ ਬਈ ਆਪਾਂ
ਆ ਆ ਛੱਡ ਛੱਡ
ਆਪਾਂ ਚਾਲੀ ਤੋਂ ਵੱਧ ਨਹੀਂ,
ਚਾ
ਆ ਛੱਡ ਦੇ
ਚਾਲੀ ਤੋਂ ਵੱਧ ਨਹੀਂ ਹੈਗਾ।
ਬਈ
ਬੱਕਰਾ, ਛੱਡ ਪਹਿਲਾਂ, ਪਹਿਲਾਂ ਬੱਕਰਾ ਛੱਡ,
ਹੈਲੋ,
ਬੱਕਰਾ ਤੇ ਲੈ ਜਾ ਤੂੰ, ਤੈਨੂੰ ਨਾ ਨਹੀਂ ਹੈਗੀ ਤੈਨੂੰ।
ਛੱਡ ਬੱਕਰਾ ਛੱਡ।
ਹਾਂ,
ਭੈਣ ਸਿਰ ਚੜੀ ਬਾਈ, ਪੈਸਾ ਦੇ ਇਹਨੂੰ,
ਦੇ ਦੇ। ਕਿੰਨੇ?
ਪੰਤਾਲੀ ਤੋਂ ਇੱਕ ਰੁਪਈਆ ਨਹੀਂ ਘੱਟ ਦੇਣਾ ਬਈ।
ਪੈਸਾ ਦੇ ਬਾਈ ਯਾਰ। ਓਏ ਚੱਲ ਹੁਣ ਤੂੰ ਹੈਰਾਨ ਕਰੀ ਜਾਂਦਾ ਤੂੰ,
ਹਾਂ ਬਈ ਜਿਹੜੀ ਗੱਲ ਆ, ਮੈਂ ਪੰਤਾਲੀ ਤੋਂ ਰੁਪਈਆ ਨਹੀਂ ਘੱਟ ਦੇਣਾ।
ਚਾਲੀ ਹਜ਼ਾਰ ਰੁਪਏ।
ਪੈਂਹਠ ਸੱਠ ਹਜ਼ਾਰ ਦਾ ਬੱਕਰਾ ਮੇਰੇ ਲੱਗ ਗਏ, ਮੈਂ ਦਿੱਤਾ ਨਹੀਂ। ਆਪਾਂ
ਤੇਰੇ ਪੱਚੀ ਸੌ ਦੀਆਂ ਮੁੱਕੀਆਂ ਪੈਣਗੀਆਂ ਕੱਲੀਆਂ।
ਤੂੰ ਮੁੱਕਿਆ ਕਿ ਤੂੰ ਆ ਬੱਕਰਾ ਸਾਰਾ ਲੈ ਆ ਬਸ।
ਆ ਦੇ ਬਾਈ ਯਾਰ ਇਹਨੂੰ।
ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ
ਪਹਿਲਾਂ ਪੁੱਛ ਤਾਂ ਲਓ ਸੌਦਾ ਕਰਨ ਲੱਗੇ ਕਿਸੇ ਦਾ ਬੱਕਰਾ ਚਾਲੀ ਹਜ਼ਾਰ ਦਾ, ਤੁਹਾਡੇ ਬੱਕਰੇ ਕਿਵੇਂ ਕਹਿ ਦੀ ਯਾਰ।
ਉਹ ਚੱਲ ਬਸ ਕਰ,
ਉਹ ਯਾਰ ਕੋਈ ਵੀ ਚੀਜ਼ ਅਗਲੇ ਨੂੰ ਪੁੱਛ ਤਾਂ ਲਵੇ।
ਬਾਈ
ਇਹ ਜਿੰਨਾ ਉੱਪਰ ਆ ਬਾਈ ਉਹਨਾਂ ਥੱਲੇ ਵੀ ਆ।
ਬਈ ਯਾਰ
ਹਨਾ, ਨੀਚੇ ਵੀ
ਛੱਬੀ,
ਉਰੇ ਆ, ਉਰੇ ਆ।
ਆ।
ਸਤਾਈ,
ਇੰਨਾ ਖੂਨ ਕਾਹਤੋਂ ਮਚਾਇਆ ਅੱਜ?
ਉਨੱਤੀ,
ਓ ਯਾਰ
ਨਾਲੇ ਤਾਂ ਬੱਕਰੇ ਦਾ ਖੂਨ ਸਾੜਿਆ ਤੈਂ, ਧੁੱਪੇ ਲਈ ਫਿਰਦਾ ਉਹਨੂੰ।
ਕਿੰਨਾ ਐ ਸਾਲ ਕਿੰਨਾ
ਤੀਹ ਆ ਇਹ।
ਤੀਹ, ਇਕੱਤੀ,
ਆ? ਤੀਹ ਹਜ਼ਾਰ ਗਿਣ
ਬਾਈ ਘਰ ਵਾਲੀ ਦਾ ਬੱਕਰਾ।
ਬੱਤੀ,
ਲੈ। ਉਹ ਦੇ ਲੈ, ਹੁਣ ਸਾਰੇ ਛੇੜਨ ਲੱਗ ਗਏ ਸਾਲਿਆ।
ਐ ਨਹੀਂ ਗੱਲਾਂ ਕਹੀ ਦੀਆਂ ਹੁੰਦੀਆਂ ਹੈਗੀਆਂ।
ਅਠੱਤੀ,
ਅਗਲਾ ਨਾਲੇ ਕਹਿੰਦਾ ਉਹ ਕਰਦਾ,
ਜੇ ਹੁਣ ਤੇਰੀ ਵੀਡੀਓ ਦੇਖ
ਚਾਲੀ। ਆ ਫੜ
ਇੱਜ਼ਤ ਪਾਉਂਦਾ,
ਲਈ, ਜੇ ਤੇਰੀ ਵੀਡੀਓ ਦੇਖ ਲਈ ਕੁੱਟੂ ਤੈਨੂੰ ਉਹ ਘਰੇ ਜਾ ਕੇ।
ਬਈ ਦਸ ਹਜ਼ਾਰ ਹੋਰ।
ਇੱਜ਼ਤ ਕਰਦੇ ਆ ਤੇਰੀ।
ਹੋਰ ਪਤਾ ਜਦੋਂ ਪਹਿਲਾਂ ਨਹੀਂ ਦਿੰਦਾ ਸੀ ਇਹ,
ਹਾਂ,
ਭਾਈ ਆਪਣਾ ਇਹ
ਜਦੋਂ ਉਹਨੂੰ ਘਰ ਵਾਲੇ ਦਾ ਫੋਨ ਕਹਿਤਾ ਮੈਂ ਲਾ ਇਹਨੂੰ ਆਇਆ, ਉਹ ਕਹਿੰਦੀ ਸੀ ਵੇਚ ਕੇ ਆਏ, ਇਹਨੂੰ ਗਲੋਂ ਲਾਇਆ ਇਹਨੂੰ ਕਹਿ ਕੇ ਵੇਚਾਂ ਉਹਨੇ। ਘਰੇ ਨਾ ਬੜੀ ਉਹਨਾਂ ਟਾਈਮ ਜਿੰਨਾ ਟਾਈਮ ਉਹਨੂੰ ਘਰ।
ਵੇਚ ਕੇ ਆਉਣਾ ਇਹ
ਹਾਂ
ਕਿੰਨਾ? ਤੀਹ ਹਜ਼ਾਰ ਹੋ ਗਿਆ।
ਤੀਹ ਹਜ਼ਾਰ
ਚਲ ਹੁਣ ਲਿਖਾਈ ਕਰਾ ਦੀ ਉਹਨੂੰ।
ਆ ਗਿਣ।
ਬੰਦਾ ਪੂਰਾ ਖਤਰਨਾਕ ਆ, ਮੁੱਲ ਲੈ ਗਿਆ, ਪਰ ਬੱਕਰਾ
ਠੀਕ ਹੈ ਬਾਈ, ਇੱਕ
ਚਾਲੀ ਆਈ
ਜਿਹੜਾ ਲਾਲ ਲਾਲ ਪਿਆ।
ਹਜ਼ਾਰ ਹੋਰ ਦੇ।
ਉਹ ਯਾਰ ਚਾਲੀ ਤੋਂ
ਬਈ, ਇਹ ਬੱਕਰਾ ਪੰਤਾਲੀ ਤੋਂ
ਨਹੀਂ ਬਾਈ,
ਘੱਟ ਨਹੀਂ ਲਿਆ ਤਾਂ ਚਾਰ
ਮੈਂ ਕਹਿੰਦਾ ਸੌ ਵੀ ਘੱਟ ਨਹੀਂ
ਉਹ ਬਾਈ ਨਹੀਂ,
ਕਿੰਨੇ
ਲੈਂਦਾ।
ਕੋਈ ਯਾਰ ਕਹੀ ਜਾਂਦਾ ਤੂੰ ਯਾਰ।
ਨੇ?
ਚਾਲੀ।
ਪੰਤਾਲੀ ਹਜ਼ਾਰ ਦਾ ਲੈਣ ਦੇਣਾ ਬਈ।
ਬਾਬੇ ਬਾਬੇ ਨੂੰ ਤਾਂ ਹਜ਼ਾਰ ਰੁਪਇਆ ਹੋਰ ਦੇ।
ਮੈਂ ਸੌ ਬਈ ਮੈਂ ਕਹਿੰਦਾ ਮੈਂ ਸੌ ਰੁਪਈਆ ਨਹੀਂ ਘੱਟ ਲੈਂਦਾ।
ਉਹ ਨਹੀਂ ਕਾਹਨੂੰ ਤੂੰ ਯਾਰ, ਕਾਹਤੋਂ ਲਿਆ ਤੇ ਤੂੰ ਉਹ ਗੱਲਾਂ ਕਰੀ ਜਾਂਦਾ ਯਾਰ।
ਕਿੰਨੇ ਨੇ?
ਪੰਤਾਲੀ ਹਜ਼ਾਰ,
ਆ
ਚਾਲੀ
ਪੰਤਾਲੀ ਹਜ਼ਾਰ,
ਕਿੰਨੇ ਹੋ ਗਏ?
ਚਾਲੀ ਹਜ਼ਾਰ।
ਚਾਲੀ ਹਜ਼ਾਰ, ਪੰਜ ਹਜ਼ਾਰ ਹੋਰ ਦੇ ਦਿਓ।
ਫਿਰ ਇੱਕ ਤਾਂ
ਨਾ ਲਿਆ ਤੇ ਕਾਹਨੂੰ ਯਾਰ ਤੂੰ ਕਹੀ ਜਾਂਦਾ।
ਤੂੰ ਹਜ਼ਾਰ ਰੁਪਇਆ ਦੇ ਬਾਈ ਇਹਨੂੰ ਯਾਰ।
ਹਾਂ ਨਹੀਂ ਬਈ ਯਾਰ, ਮੈਂ ਨਹੀਂ ਦਿੰਦਾ ਚਾਲੀ ਦਾ।
ਲੈ ਯਾਰ ਲਿਆ ਤੇ ਤੂੰ ਹੀ ਵਧਾਈ ਜਾਂਦਾ ਯਾਰ।
ਮੈਂ ਉਹ ਨਹੀਂ ਦਿੰਦਾ ਪੰਤਾਲੀ ਤੋਂ ਰੁਪਈਆ ਘੱਟ ਨਹੀਂ ਬਈ।
ਓਏ ਇਕਤਾਲੀ ਦਾ, ਚਾਲੀ ਦਾ ਨਹੀਂ, ਇਕਤਾਲੀ ਦਾ।
ਹਾਂ ਨਾ ਬਸ ਜਿਹੜੀ ਗੱਲ ਹੈ ਯਾਰ, ਆਪਾਂ ਝੂਠ ਨਹੀਂ ਬੋਲਦੇ ਨਾ ਕਿਸੇ ਦਾ ਕੋਈ ਉਠਾ ਉਹ ਕਹਿੰਦੇ ਵੀ ਇਹਨਾਂ ਦੇ
ਲੈ ਇਹਦਾ ਸੌ ਖਾ ਗਿਆ।
ਚੱਲ ਇਹਨੇ ਇਕਤਾਲੀ ਦਾ ਬੋਲਿਆ, ਉਹ ਤਾਂ ਕਰ।
ਲੈ ਆ ਬਈ।
ਚੱਲ ਯਾਰ ਜੇ ਇਹਨੇ ਇਕਤਾਲੀ
ਇਕਤਾਲੀ ਦਾ ਇਹਨੇ ਬੋਲਿਆ ਹੋਇਆ।
ਬਈ ਤੁਸੀਂ ਭਲਾ ਚਾਲੀ ਆਓ ਤੀਹ ਲਾਓ, ਮੈਂ ਪੰਤਾਲੀ ਤੋਂ ਰੁਪਈਆ ਨਹੀਂ ਘੱਟ ਲੈਂਦਾ।
ਤੀਹ ਲਾਵਾਂ ਕਹਿੰਦਾ, ਤੀਹ ਲਾਵਾਂ ਕਹਿੰਦਾ, ਭਾਵੇਂ ਤੀਹ ਕਦੋਂ
ਚੱਲ
ਆਪਾਂ ਕੋਈ ਗੱਲ ਨਹੀਂ।
ਲਾਵਾਂਗਾ
ਚੱਲ ਤੀਹ ਦਾ ਦੇ ਫਿਰ।
ਉਹ ਨਹੀਂ ਯਾਰ ਬਈ ਯਾਰ, ਨਹੀਂ ਬਈ ਯਾਰ, ਨਾ ਨਹੀਂ ਬਈ ਯਾਰ, ਬਈ ਬਸ ਮੈਂ ਕਹਿਤਾ ਬਈ ਯਾਰ ਕੁਛ
ਉਹ ਠੀਕ ਆ, ਉਹ ਸੋਹਣਿਆ ਮੰਨ ਲਾ, ਉਹ ਮੰਨ ਲਾ, ਮੰਨ ਲਾ, ਉਹ ਤੈਨੂੰ ਉਹ ਮੰਨ ਲਾ, ਉਹ ਮੰਨ ਲਾ। ਇਹਨੂੰ ਬਾਈ ਠੰਡਾ ਪਿਲਾ ਯਾਰ, ਬਾਈ
ਹਨਾ।
ਪਤਾ
ਚੱਲ ਉੱਥੇ ਤੈਨੂੰ ਨਿੰਬੂ ਪਾਣੀ
ਇਹਨੂੰ ਠੰਡਾ ਪਿਲਾ ਯਾਰ ਬਾਈ,
ਨਹੀਂ।
ਪਿਆਉਂਦੇ ਆ।
ਨਹੀਂ ਬਈ ਯਾਰ, ਨਹੀਂ ਉਹ ਨਹੀਂ ਯਾਰ ਆਪਾਂ ਉਹ ਨਹੀਂ ਯਾਰ, ਇਹ ਦੇਣਾ ਹੀ ਨਹੀਂ।
ਨਿੰਬੂ ਪਾਣੀ ਪਿਲਾ ਇਹਨੂੰ, ਗਰਮੀ ਬਹੁਤ ਹੈ ਯਾਰ। ਓਏ ਮੰਨ ਲਾ,
ਪੰਤਾਲੀ ਤੋਂ ਇੱਕ ਰੁਪਈਆ ਘੱਟ ਨਹੀਂ ਯਾਰ।
ਬੱਕਰਾ ਤੂੰ ਫੜੀ ਖੜਾਂਗਾ।
ਬੱਕਰਾ ਲੈ ਜਾਵੇ ਕੋਈ ਨਹੀਂ, ਪਰ ਰੇਟ ਜਿਹੜੀ ਗੱਲ ਆ ਪੰਤਾਲੀ ਹਜ਼ਾਰ ਦਾ ਦੇਣਾ। ਮੈਂ ਸੱਠ ਪੈਂਹਠ ਕੁਛ ਨਹੀਂ ਮੰਗਿਆ ਸਿੱਧਾ।
ਚੱਲ ਠੀਕ ਹੈ, ਰਹਿਣ ਦੇ ਫਿਰ, ਲਿਆ ਕੇ ਯਾਰ ਰਹਿਣ ਦੇ ਬਸ।
ਆ ਲਓ ਜੀ, ਕੋਈ ਗੱਲ ਨਹੀਂ,
ਉਹੀ ਉਹੀ ਯਾਰ ਐਵੇਂ ਕਰੀ ਜਾਂਦਾ, ਦੱਸ ਲੈ
ਚੱਲ
ਦੇ ਦੇ ਯਾਰ, ਉਹ ਦੇ ਦੇ, ਉਹ ਦੇ ਦੇ, ਵਧੀਆ
ਰੜਕੀ ਜਾਂਦੇ ਕਾਹਨੂੰ।
ਉਹ ਨਹੀਂ ਜੀ, ਨਹੀਂ ਦੇਣਾ, ਕੋਈ ਗੱਲ ਨਹੀਂ।
ਰਹੇਗਾ।
ਮੌਕਾ ਮੌਕਾ ਹੁਣ ਤੈਨੂੰ ਗੱਲ ਸੁਣ ਲੈ, ਤੂੰ ਸ਼ਾਮ ਨੂੰ ਕਹੇਗਾ ਬੱਕਰਾ ਨਹੀਂ ਲੈਣਾ ਮੈਂ,
ਬੱਕਰੇ ਦਾ ਕੱਦ ਘੱਟ ਸੀ।
ਬਈ ਯਾਰ ਇਹ ਗੱਡੀ ਆਪਦੀ ਆ, ਕੋਈ ਚੱਕਰ ਨਹੀਂ, ਲੈ ਜਾਂਗੇ।
ਨਹੀਂ ਬੱਕਰਾ ਨਹੀਂ ਲੈਣਾ। ਆਹ ਆਪਦੀ ਗੱਡੀ ਆ ਉਹ,
ਓਏ ਉਰੇ ਆ, ਗੱਡੀ
ਹਾਂ
ਅਸੀਂ ਕਿਹੜਾ ਕਿਰਾਏ ਤੇ ਲੈ ਕੇ ਆਏ ਆ।
ਆਪਦੀ ਹੈਗੀ, ਅਗਲੇ ਤੈਨੂੰ ਪੈਸੇ ਦੇ ਰਿਹਾਗਾ ਚੀਜ਼ ਦੇ।
ਆਹੋ ਤੂੰ ਸ਼ਾਮ ਨੂੰ ਕਹੇ ਹੁਣ ਬੱਕਰਾ ਲੈ ਰਿਹਾ, ਤੂੰ ਮੇਰੇ ਮਗਰ ਆਇਆ ਨਾ, ਹਿਸਾਬ ਲਾ ਲਈ ਤੂੰ ਇੰਨੀ ਗੱਲ ਦੱਸਤੀ।
ਉਹ ਨਹੀਂ ਓਏ ਦੇ ਦੇ ਯਾਰ,
ਉਹ ਸ਼ਾਮ ਸੁਬਹ ਤੱਕ
ਤੂੰ ਬਾਅਦ ਚ ਮਗਰ ਆਏਗਾ ਲਿਆ ਕੇ ਤਾਂ
ਉਹ ਦੇ ਦੇ, ਬੰਦਾ ਵਾਲਾ ਵਧੀਆ ਬੰਦਾ।
ਉਹ ਯਾਰ
ਰਹਿਣ ਦੇ, ਰਹਿਣ ਦੇ, ਤੂੰ ਛੱਡ ਪਰਾਂ, ਬਸ ਰਹਿਣ ਦੇ।
ਓਏ ਘਰ ਵਾਲੀ ਦਾ ਇਕੱਲਾ ਹੀ ਆ, ਉਹ ਦੇ ਦੇ, ਦੇ ਦੇ।
ਆਹੋ ਰਹਿਣ ਦੇ।
ਉਹ ਇਕੱਲਾ ਹੀ ਆ ਘਰ ਵਾਲੀ ਦਾ।
ਉਹ ਪੂਰੇ ਦੰਦ ਹੋਇਆ ਪਿਆ, ਦੰਦ ਘਸਾ ਜਾਂਦੇ ਨੇ।
ਉਹ ਉਹ ਜ- ਓਏ ਉਹ ਮੀਆਂ ਬੰਦਾ ਘਰ ਵਾਲੀ ਦਾ ਇਕੱਲਾ ਹੀ ਆ, ਉਹ ਦੇ ਦੇ, ਉਹ ਦੇ ਦੇ ਇਕਤਾਲੀ ਦਾ ਦੇ ਦੇ ਯਾਰ ਹੁਣ
ਉਹ ਯਾਰ ਨਹੀਂ ਯਾਰ, ਨਹੀਂ ਦੇਣਾ ਬਈ ਯਾਰ,
ਉਹ ਨਹੀਂ ਰਹਿਣ ਦੇ, ਲਿਆ ਕੇ
ਦੇ ਦੇ ਯਾਰ।
ਨਹੀਂ ਦੇਣਾ ਜੀ, ਨਹੀਂ ਯਾਰ।
ਤਾਂ ਬਸ ਰਹਿਣ ਦੇ, ਛੱਡ ਦੇ ਪਰਾਂ, ਰਹਿਣ ਦੇ।
ਕੀ ਖਾ ਰਿਆਸਤ, ਕੀ ਖਾ ਕੇ ਆਇਆ?
ਉਹ ਬਾਈ ਇੱਕ
ਤੈਨੂੰ ਸਾਰੇ ਬੱਕਰੇ ਅੱਜ ਹੀ ਮਿਲਦੇ ਨੇਗੇ।
ਉਹ ਕਿਸ ਕਿਸ ਪਹਿਲਾ ਸੌਦਾ ਹੋਇਆ ਨਾ ਕਿਸ ਕਿਸ ਨਾਲ।
ਉਹ ਫੜਾ ਦੇ, ਉਹ ਫੜਾ ਦੇ, ਵਧੀਆ ਰਹੇਗਾ।
ਕਿਸ ਕਿਸ ਕੇ ਹੋ ਰਹੇ ਨੇਗੇ।
ਉਹ ਕਿਉਂ ਕਮਲਾ ਹੋਇਆ
ਬੱਕਰਾ ਘਸ ਗਿਆ ਅੱਧਾ ਤਾਂ,
ਓਏ ਲਿਆ ਕੇ ਤਾਂ, ਉਹ ਲਿਆ ਕੇ ਤਾਂ ਪੂਰੇ ਦੰਦ ਹੋਇਆ, ਬੁੱਢਾ ਹੋਇਆ ਇਹਨਾਂ ਨੇ।
ਬੱਕਰਾ ਅੱਧਾ ਘਸਿਆ। ਇਹ ਨਜੀਰ ਹੈ, ਲਿਆਕਤ ਨਹੀਂ ਗਾ ਇਹ।
ਓਏ ਨਜ਼ੀਰ
ਉਹ ਬਾਈ ਯਾਰ ਦੇ ਕੇ ਦੇ ਯਾਰ, ਹੁਣ ਮੰਨ ਜਾ। ਉਹ ਦੇ ਦੇ ਓਏ,
ਚੱਲ ਹੁਣ ਐ ਕਰੋ ਜੀ, ਉਹਦਾ ਕਰਦਾ ਵੀ ਬੱਕਰਾ ਫੜਾ ਦਾਂ।
ਨਾਲ ਉਹਦਾ ਜੀ ਕਰਦਾ।
ਲੰਬੀ ਜੱਦੋ ਜਹਿਦ ਬਾਅਦ ਗੱਲ, ਉਹ ਕਹਿੰਦਾ ਮੈਂ ਘਰਦਿਆਂ ਤੋਂ ਪੁੱਛ ਕੇ ਦੂੰ, ਘਰ ਦੀ ਤੇ ਪੁੱਛ ਕੇ ਦੂੰ, ਐ ਹੋਈ ਗਈ।
ਡੈਡੀ ਯਾਰ ਮੈਨੂੰ ਦੋ ਬੱਕਰੇ ਦੇਣਾ।
ਇਹ ਭੈਣੀ ਦਾ ਵੀਡੀਓ ਬੜਾ ਟਿਕਾ ਕੇ ਬਣਾਈ ਇਹਦੀ। ਇਹ ਓਰੀਜਨਲ ਗੁਲਾਬੀ ਆ, ਓਰੀਜਨਲ ਗੁਲਾਬੀ।
ਹਾਂ, ਇਹ ਅਸਲ ਦੇ ਵਿੱਚ ਕਹਿੰਦਾ ਬੱਕਰਾ ਜਿਵੇਂ ਖੁਰ ਕੋਈ ਆਪਾਂ ਕਹਿ ਦਿੰਦੇ ਹੈਗਾ, ਐਵੇਂ ਲਾਲ ਹੋਇਆ ਪਿਆ ਗਾ ਗਰਮੀ ਨਾਲ, ਜਿਵੇਂ ਬੰਦਾ ਦਾ ਲਾਲ ਹੋ ਜਾਂਦਾ ਨਾ, ਬੱਕਰਾ ਲਾਲ ਹੋਇਆ ਪਿਆ ਗਾ ਵੀ ਇੰਨਾ ਹੋਇਆਗਾ।
ਕਿੱਥੋਂ ਲਿਆਂਦਾ ਇਹ? ਬਾਰਡਰ ਤੋਂ ਆਇਆ ਹੈ? ਹਾਂ ਉਹ ਆਏ ਗੁਲਾਬੀ। ਕਿੱਥੋਂ ਬਾਰਡਰ ਤੋਂ ਆਇਆ ਸੀ ਬੰਦਾ ਇਹ?
ਕਿੱਧਰੋਂ ਆਇਆ ਸੀ ਬਾਈ ਉਹ? ਇਹ ਕਿੱਧਰ ਲੰਘ ਗਿਆ ਵੇਚ ਕੇ?
ਬਾਰਡਰ ਤੋਂ ਆਇਆ, ਬਾਰਡਰ ਤੋਂ।
ਉਹ ਪਤੰਦਰ ਲੰਘ ਵੀ ਗਿਆ।
ਹਾਂ ਉਹ ਬਸ ਲੰਘ ਗਿਆ।
ਕੰਨ ਕਿੰਨਾ ਹੋਊਗਾ ਇਹਦਾ? ਕੰਨ
ਇਹਦਾ ਹੈਗਾ ਵਾ ਘੱਟੋ ਘੱਟ ਸੋਲਾਂ ਸੋਲਾਂ ਸਤਾਰਾਂ ਦਾ ਹੋਊਗਾ ਨਾ।
ਕਿਹਦੇ ਲਈ ਲਿਆ ਇਹ?
ਤੇ ਬਾਹਰ ਬੈਂਗਲੌਰ ਭੇਜਾਂਗੇ ਆਪਾਂ।
ਬੈਂਗਲੌਰ।
ਹਾਂ, ਹੋਊਗਾ ਪਝੱਤਰ ਕਿਲੋ ਹੋਊਗਾ।
ਇਸ ਸਮੇਂ ਵਜਨ, ਹਾਈਟ?
ਹਾਈਟ ਤਾਂ ਸਾਹਮਣੇ ਚਾਲੀ ਕੁ ਦਾ ਹੈਗੀ ਹੁਣ।
ਕਿਲੋ weight ਆ।
ਉਹ ਬਸ ਰਹਿਣ ਦੇ, ਤੁਸੀਂ ਤਾਂ ਪਹਿਲਾਂ ਬਿਆਲੀ ਕਹੀ ਜਾਂਦੇ ਸੀ, ਪਝੱਤਰ ਕਿਲੋ ਉੱਤੇ ਨਹੀਂ ਹੈਗਾ ਬੱਕਰਾ।
ਅੱਛਾ ਚੱਲ, ਇਹ ਖਾਨ ਅ, ਰਿਆਸਤ ਨੇ ਲਿਆ ਹੈਗਾ ਅੱਜ ਇਸ ਆਪਾਂ ਤੁੰਗ ਵਾਲੀ।
ਉਹ ਨਹੀਂ ਨਹੀਂ, ਪਝੱਤਰ ਕਿਲੋ ਉੱਤੇ ਨਹੀਂ ਹੈਗਾ, ਐਵੇਂ ਲੋਕਾਂ ਨੂੰ ਗੁੰਮਰਾਹ ਕਰਨਾ ਆਪਾਂ।